ਦੋ ਹਜ਼ਾਰ ਵੀਹ ਦੇ ਵਿੱਚ ਅਸੀਂ ਫਿਰ ਇੱਕ ਮੁਹਿੰਮ ਸ਼ੁਰੂ ਕੀਤੀ, ਮੇਡ ਇਨ ਪੰਜਾਬ ਮੁਹਿੰਮ, ਕਿ ਅਸੀਂ ਜਿਹੜਾ ਵੀ ਕੰਪਨੀਆਂ ਦਾ ਸਮਾਨ ਲਈ ਜਾਂਦੇ, ਖਾਣੇ ਵਾਲੀਆਂ ਚੀਜ਼ਾਂ ਵੀ ਅਸੀਂ ਕੰਪਨੀਆਂ ਦੇ ਲੈ ਰਹੇ ਹਾਂ, ਦਾਲਾਂ ਵੀ ਕੰਪਨੀਆਂ ਦੀ ਲੈ ਰਹੇ ਹਾਂ ਅਸੀਂ, ਚੌਲ ਵੀ ਅਸੀਂ ਪੈਦਾ ਕਰਦੇ ਹਾਂ ਉਹ ਕੰਪਨੀਆਂ ਦੇ ਜੀ, ਕੋਹੀਨੂਰ ਹੋ ਗਿਆ, ਬਾਸਮਤੀ, ਕੋਈ ਹੋਰ ਕਈ ਸਾਰੇ ਬ੍ਰਾਂਡ ਇੱਦਾਂ ਦੇ ਹੈ ਅਤੇ ਅਸੀਂ ਉਹ ਲੈ ਰਹੇ ਹਾਂ। ਸਾਡੀ ਇਹ ਬਾਸਮਤੀ ਅਸੀਂ ਉਗਾਉਂਦੇ ਹਾਂ ਅਤੇ ਪੈਕਟ 'ਚ ਪਾ ਕੇ ਅਸੀਂ ਵੀ ਖਾ ਰਹੇ ਹਾਂ। ਸੋ ਮੇਡ ਇਨ ਪੰਜਾਬ ਮੁਹਿੰਮ ਸ਼ੁਰੂ ਕੀਤੀ ਕਿ ਜੋ ਅਸੀਂ ਬਣਾਉਂਦੇ ਹਾਂ ਉਹੀ ਦੂਜਿਆਂ ਨੂੰ ਖਿਲਾਇਆ ਜਾਵੇ, ਆਪ ਵੀ ਅਸੀਂ ਖਾਈਏ, ਘਰ ਦੀ ਲੋੜਾਂ ਪੂਰੀਆਂ ਕਰੀਏ ਅਤੇ ਉਹ ਦੂਜਿਆਂ ਨੂੰ ਵੀ ਖਿਲਾਈਏ। ਸੋ ਹੁਸ਼ਿਆਰਪੁਰ 'ਚ ਚੌਦਾਂ 'ਚ ਹੱਟ ਸ਼ੁਰੂ ਕੀਤੀ ਸੀ, ਵੀਹ ਦੇ ਵਿੱਚ ਮੰਡੀ ਸ਼ੁਰੂ ਕਰਤੀ। ਮੰਡੀਆਂ ਹੁਣ ਕਰਦੇ ਕਰਦੇ ਨੌ ਜ਼ਿਲ੍ਹਿਆਂ 'ਚ ਮੰਡੀਆਂ ਸ਼ੁਰੂ ਹੋ ਚੁੱਕੀਆਂ। ਇਹ ਸਾਰਾ ਕਰਦੇ ਕਰਦੇ ਵੀ ਕੁਦਰਤੀ ਖੇਤੀ ਸਿਖਾਉਣੀ ਸੀ, ਅਸੀਂ ਕਿਸਾਨਾਂ ਨੂੰ ਦੱਸਿਆ ਕਿ ਆਪਣੀਆਂ ਖਾਦਾਂ ਕਿੱਦਾਂ ਤਿਆਰ ਕਰਨੀਆਂ, ਕੀਟਨਾਸ਼ਕਾਂ ਦਾ ਖਰਚਾ ਅਸੀਂ ਜਿਹੜਾ ਕੀਟਾਂ ਦੀ ਜਾਣਕਾਰੀ ਜਿਹੜੀ ਦਿੰਦੇ ਹਾਂ, ਅੱਜ ਵੀ ਤੁਹਾਨੂੰ ਵਿੱਚ ਵਿੱਚ ਦੱਸਾਂਗੇ ਸਾਰਾ, ਉਹਦੇ ਨਾਲ ਕੀਟਨਾਸ਼ਕਾਂ ਦਾ ਖਰਚਾ ਘੱਟ ਹੋ ਗਿਆ। ਖਾਦਾਂ ਆਪਣੀਆਂ ਤਿਆਰ ਕਰਨੀਆਂ, ਚਾਹੇ ਕੋਈ ਵਰਮੀ ਕੰਪੋਸਟ ਬਣਾਉਂਦਾ, ਕੋਈ ਜੀਵ ਅੰਮ੍ਰਿਤ ਬਣਾ ਰਿਹਾ, ਕੋਈ ਅੰਮ੍ਰਿਤ ਮਿੱਟੀ ਬਣਾ ਰਿਹਾ, ਕੋਈ ਨੜੇਬ ਬਣਾ ਰਿਹਾ, ਜਾਂ ਕਈ ਆਪਣੇ ਹੋਰ ਵੀ ਤਰੀਕੇ ਹੈਗੇ ਆ। ਕਿਉਂਕਿ ਜਦੋਂ ਕਿਸਾਨ ਨੂੰ ਜਾਣਕਾਰੀ ਹੋ ਜਾਂਦੀ ਨਾ, ਉਹ ਫਿਰ ਖੋਜੀ ਹੋ ਹੀ ਜਾਂਦਾ, ਉਹਨੇ ਆਪਣੇ ਹਿਸਾਬ ਨਾਲ ਕਈ ਤਰ੍ਹਾਂ ਦੀਆਂ ਖਾਦਾਂ ਜਿਹੜੀਆਂ ਬਣਾਉਣੀਆਂ ਸ਼ੁਰੂ ਕਰਤੀਆਂ। ਖਾਦਾਂ ਦਾ, ਕੀਟਨਾਸ਼ਕਾਂ ਦਾ ਖਰਚਾ ਘੱਟ, ਖਾਦਾਂ ਦਾ ਖਰਚਾ ਘੱਟ। ਉੱਲੀ ਪੈਂਦੀ ਸੀ, ਫੰਗਸ ਲੱਗਦੀ ਸੀ, ਜਿੱਦਾਂ ਪੀਲੀ ਕੁੰਗੀ ਆਉਂਦੀ ਆ ਜਾਂ ਬਲਾਈਟ ਪੈਂਦੀ ਆ, ਉਹ ਲੱਸੀ ਨਾਲ ਕੰਟਰੋਲ ਹੋਣਾ ਹੋ ਗਿਆ ਸ਼ੁਰੂ। ਵਾਇਰਸ ਆ ਗਿਆ, ਉਹ ਕੱਚੇ ਦੁੱਧ ਨਾਲ ਕੰਟਰੋਲ ਹੋ ਗਿਆ ਸ਼ੁਰੂ। ਗਰੋਥ ਪ੍ਰਮੋਟਰ ਆ, ਜਿੱਦਾਂ ਆਮ ਅਸੀਂ ਸੁਣਦੇ ਹਾਂ ਕਿ ਕੋਈ ਕੀਟਨਾਸ਼ਕ ਲੈਣ ਜਾਂਦਾ, ਉਹਦੇ ਨਾਲ ਇੱਕ ਹੋਰ ਸ਼ੀਸ਼ੀਆਂ ਦੇਣ ਦੀ ਆਹ ਗਰੋਥ ਪ੍ਰਮੋਟਰ ਹੈਗਾ, ਉਹ ਵੀ ਅਸੀਂ ਪਾਥੀਆਂ ਦੇ ਪਾਣੀ ਦਾ ਗਰੋਥ ਪ੍ਰਮੋਟਰ ਬਣਾ ਲਿਆ। ਸਬਜ਼ੀਆਂ ਦੇ ਫਲਾਂ ਦੇ ਛਿਲਕੇ ਤੋਂ ਗਾਰਬੇਜ ਐਂਜ਼ਾਈਮ ਬਣਾ ਲਿਆ। ਸੋ ਇੱਦਾਂ ਦੇ ਗਰੋਥ ਪ੍ਰਮੋਟਰ ਅਸੀਂ ਬਣਾਉਣੇ। ਪੰਚ ਗਵਿਆ ਵੀ ਕਈਆਂ ਨੇ ਬਣਾ ਲਿਆ, ਜਿਹੜਾ ਹੋਰ ਅੱਗੇ ਐਡਵਾਂਸ ਜਾਣਾ ਚਾਹੁੰਦਾ ਸੀ। ਲਾਸਟ ਜਿਹੜੀ ਚੀਜ਼ ਬਚੀ ਉਹ ਸੀਗੀ, ਉਹ ਬਚੀ ਸੀਗੀ ਕਿ ਸਾਡੇ ਜਿਹੜੇ ਖਰਚੇ ਘਟਾਉਣ ਵਿੱਚ ਕਿ ਬੀਜਾਂ ਦਾ ਖਰਚਾ। ਸੋ ਦੋ ਹਜ਼ਾਰ ਬਾਈ ਦੇ ਵਿੱਚ ਮੈਂ ਆਲਰੇਡੀ ਕੋਸ਼ਿਸ਼ ਤਾਂ ਸ਼ੁਰੂ ਤੋਂ ਕਰ ਰਹੇ ਸੀਗੇ। ਅੰਨਦਾਣਾ ਸੋਇਲ ਐਂਡ ਸੀਡ ਸੇਵਰ ਇੱਕ ਸੰਸਥਾ ਆ ਬੰਗਲੌਰ ਦੇ ਵਿੱਚ, ਉਹਨਾਂ ਨਾਲ ਰਾਬਤਾ ਸੀ ਸੰਗੀਤਾ ਸ਼ਰਮਾ ਜੀ, ਉਹਨਾਂ ਦਾ ਬੈਕਗਰਾਉਂਡ ਪਠਾਨਕੋਟ ਹੈ। ਸੋ ਪਹਿਲਾਂ ਵੀ ਉਹਨਾਂ ਦੇ ਕਿਉਂਕਿ ਟ੍ਰੇਨਿੰਗ ਦਿੰਦੇ ਆ ਅਤੇ ਅੱਜ ਤੁਸੀਂ ਵੀ ਦੇਖ ਲਓਗੇ ਕਿੰਨਾ ਅਰੇਂਜਮੈਂਟ ਸਾਰਾ ਕਰਨਾ ਪੈਂਦਾ, ਉਹਨਾਂ ਦੀ ਕਾਫੀ ਫੀਸ ਸੀਗੀ। ਉਹ ਫਾਰਮਰ ਪਹਿਲਾਂ ਤਿਆਰ ਵੀ ਨਹੀਂ ਸੀ, ਇੰਪੋਰਟੈਂਸ ਵੀ ਨਹੀਂ ਪਤਾ ਸੀ ਕਿ ਦੇਸੀ ਬੀਜਾਂ ਦੀ ਇੰਪੋਰਟੈਂਸ ਕੀ ਆ। ਉਹ ਸੰਸਥਾ ਪਿਛਲੇ ਵੀਹ ਬਾਈ ਸਾਲਾਂ ਤੋਂ ਦੇਸੀ ਬੀਜਾਂ 'ਤੇ ਹੀ ਕੰਮ ਕਰ ਰਹੀ ਹੈ। ਸੋ ਅੰਮ੍ਰਿਤ ਨੇ ਹਿੰਮਤ ਕੀਤੀ, ਪੰਜ ਹਜ਼ਾਰ ਰੁਪਇਆ ਮੇਰੇ ਖਿਆਲ ਇੱਕ ਦਿਨ ਦੀ ਫੀਸ ਸੀਗੀ, ਪੈਂਤੀ ਚਾਲੀ ਹਜ਼ਾਰ ਰੁਪਇਆ ਜੇਬੋਂ ਖਰਚ ਕੇ ਉੱਥੇ ਕਰਕੇ ਆਏ। ਤਿੰਨ ਕਿਸਾਨ ਗਏ ਸੀ, ਅੰਮ੍ਰਿਤ ਗਿਆ ਸੀ ਇੱਥੋਂ ਬਰਨਾਲੇ ਤੋਂ, ਇੱਕ ਸੁਖਜੀਤ ਸਿੰਘ ਸੀ ਮਾਨਸੇ ਤੋਂ, ਔਰ ਜੈਪਾਲ ਪੁਨੀਆ ਇੱਕ ਫਾਰਮਰ ਸੀ ਹਿਸਾਰ ਤੋਂ, ਹਰਿਆਣੇ ਤੋਂ। ਇਹਨਾਂ ਨੇ ਤਿੰਨਾਂ ਨੇ ਬਾਈ 'ਚ ਉੱਥੋਂ ਟ੍ਰੇਨਿੰਗ ਲਈ ਪੰਜ ਦਿਨ ਦੀ। ਫਿਰ ਅਸੀਂ ਦੋ ਹਜ਼ਾਰ ਤੇਈ 'ਚ ਇੱਥੇ ਟ੍ਰੇਨਿੰਗ ਰੱਖੀ, ਤਿੰਨ ਦਿਨ ਦੀ ਇੱਥੇ ਟ੍ਰੇਨਿੰਗ ਹੋਈ। ਉਸ ਤੋਂ ਬਾਅਦ ਇੱਕ ਟ੍ਰੇਨਿੰਗ ਫਿਰ ਧਰਮਸ਼ਾਲਾ ਹੋਈ। ਉਹਨੂੰ ਅਸੀਂ ਜਿਹੜਾ ਮੁਹਿੰਮ ਦੇ ਰੂਪ 'ਚ ਨਾਮ ਦੇ ਦਿੱਤਾ, ਆਪਣੀ ਖੇਤੀ ਆਪਣੇ ਬੀਜ। ਸੋ ਜੇ ਅਸੀਂ ਇਤਿਹਾਸ ਦੀ ਗੱਲ ਕਰੀਏ, ਜੋ ਆਮ ਸੁਣਨ 'ਚ ਸਾਨੂੰ ਮਿਲਦਾ ਹੈ, ਕਿਤਾਬਾਂ 'ਚ ਪੜ੍ਹੀਦਾ ਕਿ ਖੇਤੀ ਦਾ ਇਤਿਹਾਸ, ਮਤਲਬ ਜਿਹੜੀ ਇੱਦਾਂ ਪ੍ਰਬੰਧ ਨਾਲ ਖੇਤੀ ਕੀਤੀ ਜਾਂਦੀ ਹੈ। ਖੇਤੀ ਤਾਂ ਮਤਲਬ ਫਸਲਾਂ ਤਾਂ ਉੱਗਦੀਆਂ ਹੀ ਸੀ ਕਿਸੇ ਤਰੀਕੇ। ਖੇਤੀ ਦਾ ਜਿਹੜਾ ਅਸੀਂ ਤਰਤੀਬਬੱਧ ਦਾ ਇਤਿਹਾਸ ਆ, ਉਹ ਤਕਰੀਬਨ ਦਸ ਹਜ਼ਾਰ ਸਾਲ ਪੁਰਾਣਾ ਕਿਹਾ ਜਾਂਦਾ।
ਦਸ ਹਜ਼ਾਰ ਸਾਲ ਪਹਿਲਾਂ ਤੋਂ ਲੈ ਕੇ ਜਦ ਤੱਕ ਸਾਡੀਆਂ ਯੂਨੀਵਰਸਿਟੀਆਂ ਬਣਨੀਆਂ ਸ਼ੁਰੂ ਹੋਈਆਂ, ਸੌ ਡੇਢ ਸੌ ਸਾਲ ਪਹਿਲਾਂ, ਜਾਂ ਪੰਜਾਬ 'ਚ ਕਹਿ ਲਓ ਪੀ ਏ ਯੂ ਅੱਜ ਤੋਂ ਬਾਹਠ ਤਰੇਂਹਠ ਸਾਲ ਪਹਿਲਾਂ ਬਣੀ। ਕਿਸਾਨ ਆਪਣੇ ਬੀਜ ਰੱਖਦਾ ਸੀ, ਇੱਕ ਦੂਜੇ ਨਾਲ ਬੀਜ ਵਟਾਂਦਰਾ, ਦੋਸਤ ਮਿੱਤਰ ਨਾਲ, ਪਿੰਡ 'ਚ, ਰਿਸ਼ਤੇਦਾਰੀ ਦੇ ਵਿੱਚ, ਉਹੀ ਚੱਲਦੇ ਆ ਰਹੇ ਸੀ। ਉਹਦੇ ਵਿੱਚ ਕਈ ਖੋਜੀ ਹੋਣੇ ਆ, ਨਵੀਆਂ ਕਿਸਮਾਂ ਵੀ ਖੋਜੀਆਂ ਜਾਂਦੀਆਂ ਹੋਣਗੀਆਂ ਉਦੋਂ। ਹੁਣ ਸਾਡਾ ਇਤਿਹਾਸ ਆ, ਕੋਈ ਫਰੋਲੂਗਾ ਤਾਂ ਹੋ ਸਕਦਾ ਉਹਦੇ ਵਿੱਚ ਕੋਈ ਨਾ ਕੋਈ ਜਾਣਕਾਰੀ ਇੱਦਾਂ ਮਿਲ ਜਾਏ। ਕਿਤਾਬਾਂ ਲਿਖੀਆਂ ਜਾਂਦੀਆਂ ਰਹੀਆਂ, ਇਤਿਹਾਸ ਲਿਖੇ ਜਾਂਦੇ ਰਹੇ ਆ। ਪਰ ਹੋਇਆ ਕੀ ਵੀ ਜਿੰਨੀ ਸਾਡੀ ਇੱਥੇ ਵਿਭਿੰਨਤਾ ਸੀ, ਜਿੰਨੀ ਡਾਈਵਰਸਿਟੀ ਸੀਗੀ ਇੱਥੇ, ਵੀ ਕਈ ਤਰ੍ਹਾਂ ਦੀਆਂ ਕਣਕ ਦੀਆਂ ਵੀ ਕਿਸਮਾਂ ਸੀ, ਬਾਜਰੇ ਦੀਆਂ ਵੀ ਹੋਣਗੀਆਂ, ਮੱਕੀ ਦੀਆਂ ਹੋਣਗੀਆਂ, ਚਾਹੇ ਮੱਕੀ ਤਿੰਨ ਸੌ ਸਾਲ ਪਹਿਲਾਂ ਹੀ ਆਈ ਆ। ਉਹ ਹੌਲੀ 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 ਯੂਨੀਵਰਸਿਟੀ ਦੇ ਆਉਣ ਨਾਲ ਤਾਂ ਇਹ ਹੋਣਾ ਚਾਹੀਦਾ ਸੀ ਸਾਡੇ ਕੋਲ ਹੋਰ ਜ਼ਿਆਦਾ ਵੈਰਾਈਟੀਆਂ ਹੁੰਦੀਆਂ। ਹੋ ਗਿਆ ਉਲਟਾ, ਸਾਡੀਆਂ ਜਿਹੜੀ ਵਿਰਾਸਤੀ ਸਾਰੀਆਂ ਉਹ ਕਿਸਮਾਂ ਸੀਗੀਆਂ, ਉਹ ਹੌਲੀ ਹੌਲੀ ਗਾਇਬ ਹੀ ਹੋ ਗਈਆਂ। ਸੋ ਦੇਸੀ ਬੀਜ ਕਿਸਾਨ ਕੋਲੋਂ ਖੁੱਸ ਗਏ। ਬੀਜ ਤਾਂ ਜਿਹੜੇ ਆ ਵੀ ਹਾਲੇ ਵੀ ਕਿਤੇ ਨਾ ਕਿਤੇ ਹੋਣਗੇ ਹੀ, ਉਹ ਯੂਨੀਵਰਸਿਟੀ ਵਿੱਚ ਵੀ ਹੈਗੇ ਆ। ਯੂਨੀਵਰਸਿਟੀ ਨੇ ਉਹ ਤੋਂ ਸੁਧਾਰ ਦਿੱਤੀਆਂ ਕਿਸਮਾਂ ਕੁਛ, ਕਿ ਉਹਨਾਂ ਨੇ ਚੰਗੇ ਬੀਜ ਚੁਣ ਲਏ, ਵਿਗਿਆਨੀਆਂ ਨੇ ਜਿਹੜਾ ਖੋਜਾਂ ਕੀਤੀਆਂ, ਕਿਹੜੇ ਚੰਗੀਆਂ ਵੈਰਾਈਟੀਆਂ ਸੀਗੀਆਂ ਉਹਨਾਂ ਨੂੰ ਚੁਣਿਆ, ਜਿਹਨਾਂ ਦੇ ਝਾੜ ਵੀ ਚੰਗੇ ਸੀ, ਬਿਮਾਰੀਆਂ ਦਾ ਟਾਕਰਾ ਕਰ ਸਕਦੇ ਸੀਗੇ, ਮੌਸਮ ਦੀ ਮਾਰ ਸਹਾਰ ਸਕਦੇ ਸੀਗੇ, ਉਹ ਕਿਸਮਾਂ ਕੁਛ ਕੁਛ ਚੁਣ ਲਈਆਂ। ਪਰ ਉਹ ਚੁਣਦਿਆਂ ਚੁਣਦਿਆਂ ਕਰਦਿਆਂ ਕਰਦਿਆਂ ਜਿਹੜੇ ਆ ਵੀ ਸਾਡੀ ਡਾਇਵਰਸਿਟੀ ਖਤਮ ਹੋ ਗਈ। ਸੋ ਤਕਨੀਕਾਂ ਹੋਰ ਹੋਰ ਆਉਣੀਆਂ ਸ਼ੁਰੂ ਹੋ ਗਈਆਂ, ਤੁਸੀਂ ਸਭ ਜਾਣਦੇ ਹੀ ਹੋ, ਉਹਨਾਂ ਦੇ ਨੈਗੇਟਿਵ ਇੰਪੈਕਟ ਜਿਹੜੇ ਆ ਉਹ ਵੀ ਆਏ ਆ।